ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਮਾਡਲ ਟਾਊਨ ਪਾਰਕ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਕਿ ਅਭਿਸ਼ੇਕ ਗੁਪਤਾ ਜੀ ਵੱਲੋਂ ਹਰ ਦੋ ਮਹੀਨੇ ਬਾਅਦ ਜਲੰਧਰ ਦੀਆਂ ਵੱਖ-ਵੱਖ ਥਾਵਾਂ ਤੇ ਲਗਾਇਆ ਜਾਂਦਾ ਹੈ। ਚਲੋ ਆਓ ਆਪਾਂ ਉਹਨਾਂ ਨਾਲ ਗੱਲ ਕਰੀਏ। ਹਾਂਜੀ, ਸਾਡੇ ਨਾਲ ਅਭਿਸ਼ੇਕ ਜੀ ਨੇ। ਅਭਿਸ਼ੇਕ ਜੀ, ਆਹ ਜਿਹੜਾ ਤੁਸੀਂ ਕੈਂਪ ਲਗਾਉਂਦੇ ਆ, ਕਿੰਨੇ ਚਿਰ ਤੋਂ ਲਗਾ ਰਹੇ ਤੇ ਕਿੱਥੇ ਕਿੱਥੇ?
ਜੇ ਮੇਰਾ ਦਿੱਲੀ ਤੋਂ ਲੱਗਦਾ ਆ ਰਿਹਾ ਆਪਣਾ, ਤੇ ਤੁਹਾਨੂੰ ਤਿੰਨ ਸਾਲ ਹੋ ਗਏ। ਮੈਂ ਹਰ ਦੋ ਮਹੀਨੇ ਵੱਖ-ਵੱਖ ਥਾਵਾਂ ਤੇ ਲਾਉਂਦਾ, ਤੇ ਆਹ ਵਾਲਾ ਜਿਹੜਾ ਕੈਂਪ ਆ, ਡੈਡੀਕੇਟਿਡ ਆ ਜਿਹੜੇ ਪਹਿਲਗਾਮ 'ਚ ਸਾਡਾ ਜਿਹੜਾ ਹੋਇਆ ਸਾਡੇ ਇੰਡੀਅਨ ਟੂਰਿਸਟ ਨਾਲ, ਜਿਹੜੇ ਛੱਬੀ ਟੂਰਿਸਟ ਨਾਲ ਹੋਇਆ, ਉਹਨਾਂ ਦੇ ਡੈਡੀਕੇਸ਼ਨ ਤੇ ਆ ਕੈਂਪ ਲਾਇਆ ਮੈਂ ਅੱਜ। ਤੇ ਬਾਕੀ ਅੱਜ ਉਹਨਾਂ ਦੇ ਨਾਂ ਤੇ ਸਾਡੇ ਸੌ ਪੇੜ ਵੀ ਲੱਗਨੇ। ਅੱਜ ਦੋ ਦਿਨਾਂ 'ਚ ਪੂਰੇ ਜਲੰਧਰ ਸ਼ਹਿਰ 'ਚ ਸੌ ਪੇੜ ਵੀ ਅਸੀਂ ਲਾਣੇ ਆ, ਤੇ ਅੱਜ ਸਾਰਿਆਂ ਦੇ ਯੋਗਦਾਨ 'ਚ ਅੱਜ ਇਹ ਕੈਂਪ ਸਾਡਾ ਸਕਸੈਸਫੁਲ ਰਿਹਾ। ਪ੍ਰਧਾਨ ਸਾਹਿਬ, ਕਾਉਂਸਲਰ ਸਾਹਿਬ ਨੇ, ਅਰੁਣਾ ਜੀ ਨੇ, ਆਪਣਾ ਸਾਰੇ ਕਰਕੇ ਆ ਕੈਂਪ ਕਾ- ਕਾਫੀ ਸਕਸੈਸਫੁਲ ਰਿਹਾ। ਤੇ ਬਾਕੀ ਇੱਦਾਂ ਹੈਗਾ ਕਿ ਯੋਗਦਾਨ ਦਿਓ, ਬਲੱਡ ਡੋਨੇਟ ਕਰਦੇ ਆ ਤਾਂ ਚਾਰ ਜ਼ਿੰਦਗੀ ਬਚਦੀ ਹੈ ਇੱਕ ਬਲੱਡ ਡੋਨੇਸ਼ਨ ਨਾਲ। ਤਾਂ ਕਰਕੇ ਆਪਣਾ ਸਾਰੇ ਸਿਵਲ ਹਸਪੀਟਲ ਦਾ ਵੀ ਯੋਗਦਾਨ ਆ, ਐਨਐਚਐਸ ਹਸਪੀਟਲ ਵੱਲੋਂ ਵੀ ਯੋਗਦਾਨ ਆ, ਤਾਂ ਇਸ ਕਰਕੇ ਸਾਰਿਆਂ ਦੇ ਯੋਗਦਾਨ 'ਚ ਇਹ ਕੰਮ ਸਕਸੈਸਫੁਲ ਰਹਿ ਸਕਦਾ। ਤੇ ਬਾਕੀ ਤੁਹਾਡਾ ਵੀ ਯੋਗਦਾਨ, ਸ਼ੁਕਰੀਆ।
ਹਾਂਜੀ, ਸਾਡੇ ਨਾਲ ਬੁਲਾ ਠਾਕਰ ਜੀ। ਠਾਕਰ ਸਾਹਿਬ, ਜਿੱਦਾਂ ਅਭਿਸ਼ੇਕ ਜੀ ਖੂਨ ਖਾ- ਖੂਨਦਾਨ ਦਾ ਕੈਂਪ ਲਗਾਉਂਦੇ ਨੇ, ਇਹਦੇ ਬਾਰੇ ਤੁਸੀਂ ਕੁਝ ਕਹੋ?
ਦੇਖੋ, ਬੜਾ ਵਧੀਆ ਉਪਰਾਲਾ ਹੈ। ਖੂਨਦਾਨ ਬਹੁ- ਬਹੁਤ ਮਹਾਨ ਦਾਨ ਹੈ, ਕਿਉਂਕਿ ਜਦੋਂ ਕਿਸੇ ਐਕਸੀਡੈਂਟ ਹੁੰਦਾ ਜਾਂ ਕੋਈ ਐਮਰਜੈਂਸੀ ਬਿਮਾਰੀ ਕਰਕੇ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ, ਉਸ ਵੇਲੇ ਇਸ ਖੂਨ ਦੀ ਕੀਮਤ ਪਤਾ ਲੱਗਦੀ ਹੈ ਔਰ ਖੂਨ ਦੇ ਨਾਲ ਅਸੀਂ ਲ- ਜਾਨਾਂ ਜਿਹੜੇ ਬਚਾ ਸਕਦੇ ਖੂਨਦਾਨ ਦੇ ਕੇ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਖੂਨਦਾਨ ਜਿਹੜਾ ਹੈਗਾ, ਕੋਈ ਅਹ, ਇੰਨਾ ਮੁਸ਼ਕਲ ਔਰ ਘਬਰਾਉਣ ਦੀ ਤਾਂ ਲੋੜ ਨਹੀਂ ਹੈ। ਜਿਹੜੇ ਤੁਸੀਂ ਮੈਡੀਕਲ ਪੈਰਾਮੀਟਰ ਪੂਰੇ ਕਰਦੇ ਹੋ ਤਾਂ ਤੁਹਾਨੂੰ ਖੂਨ ਦੇਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਚੌਵੀ ਘੰਟੇ ਦੇ ਵਿੱਚ ਸਾਡਾ ਜਿਹੜਾ ਖੂਨ ਹੈ ਉਹ ਪੂਰਾ ਹੁੰਦਾ। ਤੇ ਸਾਨੂੰ ਇਹ ਜਿਹੜਾ ਖੂਨਦਾਨ ਦੇ ਕੇ ਜ਼ਿੰਦਗੀਆਂ ਜਿਹੜੀਆਂ ਬਚਾਉਣੀਆਂ ਚਾਹੀਦੀਆਂ, ਦੇ- ਦੇਣਾ ਚਾਹੀਦਾ। ਔਰ ਖਾਸ ਕਰਕੇ ਮੈਂ ਅਭਿਸ਼ੇਕ ਗੁਪਤਾ ਜੀ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜਾ ਕੈਂਪ ਲਗਾਇਆ, ਉਹ ਡੈਡੀਕੇਟ ਕੀਤਾ ਪਹਿਲਗਾਮ ਦਾ ਜਿਹੜਾ ਅਹ, ਕਤਲਕਾਂਡ ਹੋਇਆ, ਉਹਦੇ ਡੈਡੀਕੇਟ ਕੀਤਾ। ਔਰ ਸਾਨੂੰ ਬੜਾ ਸਹਿਯੋਗ ਜਿਹੜਾ ਹੈ ਸਾਡੇ ਰਜੀਵ ਦੁੱਗਲ ਜੀ ਦਾ ਰਿਹਾ, ਅਰੁਣਾ ਅਰੋੜਾ ਜੀ ਦਾ, ਸ਼ੈਲਜਾ ਜੀ ਦਾ ਤੇ ਮੈਡਮ ਵਾਲੀਆ ਜੀ ਦਾ ਤੇ ਰਮਿੰਦਰ ਸਿੰਘ ਜੀ ਅ, ਨਾਹਰ ਸਾਹਿਬ, ਤੇ ਖਾਸ ਕਰਕੇ ਤੁਹਾ- ਤੁਹਾਡਾ ਵੀ ਇਹ ਸਾਨੂੰ ਪ੍ਰਸਾਰਣ ਕਰਨ ਵਾਸਤੇ ਤੁਹਾਡਾ ਵੀ ਯੋਗਦਾਨ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਗੱਲ ਅ, ਬੇਨਤੀ ਕਰਦਾ ਕਿ ਜਿਹੜੇ ਵੀ ਬੰਦਾ ਖੂਨ ਦਾਨ ਕਿਤੇ ਵੀ ਲੋੜ ਕੈਂਪ ਲੱਗਦਾ ਹੈ ਸ਼ਹਿਰ ਦੇ ਵਿੱਚ ਜਾਂ ਕਿਸੇ ਨੂੰ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਤੇ ਤੁਹਾਨੂੰ ਆਪਣਾ ਜਿਹੜਾ ਅ, ਖੂਨ ਜ਼ਰੂਰ ਦੇਣਾ ਚਾਹੀਦਾ। ਔਰ ਇਹ ਵੀ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਆਪਣਾ ਜਿਹੜਾ ਬਲੱਡ ਗਰੁੱਪ ਜਿਹੜਾ ਹੈ ਉਹ ਯਾਦ ਰੱਖਣਾ ਚਾਹੀਦਾ, ਟੈਸਟ ਕਰਨਾ ਚਾਹੀਦਾ, ਕਿਉਂਕਿ ਕਿਸੇ ਵੇਲੇ ਵੀ ਕੋਈ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹਨੂੰ ਖੂਨ ਦਿੱਤਾ ਜਾ ਸਕੇ। ਧੰਨਵਾਦ ਜੀ।
ਹਾਂਜੀ, ਆਰ ਕੇ ਨਾਹਰ ਜੀ, ਜਿੱਦਾਂ ਕਿ ਆਜੋ ਆਜੋ ਆਜੋ। ਤੇ ਜਿਸ ਤਰ੍ਹਾਂ ਕਿ ਬਲੱਡ ਜ਼ਿੰਦਗੀ ਆ ਨਾ ਜੀ, ਇਹਦੇ ਬਾਰੇ ਕੀ ਕਹੋ?
ਬਲੱਡ ਡੋਨੇਟ ਕਰਨਾ, ਜਿੱਦਾਂ ਠਾਕਰ ਸਾਹਿਬ ਨੇ ਦੱਸਿਆ, ਸਾਹਿਬ ਅਭਿਸ਼ੇਕ ਜੀ ਨੇ ਦੱਸਿਆ ਕਿ ਇਹਦੇ ਨਾਲ ਚਾਰ ਜ਼ਿੰਦਗੀਆਂ ਬਚਦੀਆਂ, ਤੇ ਅਸੀਂ ਮੈਂ ਆਪ ਖੁਦ ਚਾਲੀ ਵਾਰੀ ਬਲੱਡ ਡੋਨੇਟ ਕਰ ਚੁੱਕਿਆ, ਅੱਜ ਮੇਰੀ ਇਕਤਾਲੀਵੀਂ ਵਾਰੀ ਹੈ। ਸਾਡੇ ਠਾਕਰ ਸਾਹਿਬ ਨੇ ਵੀ ਅੱਜ ਬਲੱਡ ਡੋਨੇਟ ਕੀਤਾ ਹੈ, ਤੇ ਬਸ ਇਹੀ ਕਹਿਣਾ ਚਾਹੁੰਦਾ ਹਾਂ ਅਸੀਂ।
ਸਾਡੇ ਨਾਲ ਪ੍ਰਧਾਨ ਪ੍ਰਧਾਨ ਜੀ ਰਜੀਵ ਦੁੱਗਲ ਜੀ ਨੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੇ ਅੱਜ ਦਾ ਜਿਹੜਾ ਉਪਰਾਲਾ ਸਾਡੇ ਪਰਮ ਮਿੱਤਰ, ਨਿੱਘੇ ਮਿੱਤਰ ਅਭਿਸ਼ੇਕ ਗੁਪਤਾ ਜੀ ਨੇ, ਜੋ ਖੂਨਦਾਨ ਇੱਕ ਮਹਾਨ ਦਾਨ ਹੈ ਔਰ ਖੂਨਦਾਨ ਦਾ ਕੈਂਪ ਲਾਉਣਾ ਇੱਕ ਬਹੁਤ ਹੀ ਵੱਡੀ ਇੱਕ ਕਿਸੇ ਨੂੰ ਜ਼ਿੰਦਗੀ ਦੇਣੀ, ਤੁਹਾਡੇ ਥੋੜੇ ਜਿਹੇ ਬਲੱਡ ਦੇ ਨਾਲ ਕਿਸੇ ਬੱਚੇ ਨੂੰ, ਬੁੜੇ ਨੂੰ, ਕਿਸੇ ਨੂੰ ਵੀ ਜ਼ਿੰਦਗੀ ਮਿਲੇ, ਇਹ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਔਰ ਅੱਜ ਜੋ ਸਾਡੇ ਸਤਿਕਾਰਯੋਗ ਸਾਡੇ ਮਿੱਤਰ ਅਭਿਸ਼ੇਕ ਗੁਪਤਾ ਜੀ ਨੇ ਔਰ ਸਾਡੇ ਸਤਿਕਾਰਯੋਗ ਕੌਂਸਲਰ ਮਾਡਲ ਟਾਊਨ ਤੋਂ ਅ, ਬਲਰਾਜ ਠਾਕੁਰ ਜੀ, ਸਾਡੇ ਨਾਲ ਕੌਂਸਲਰ ਆਇਰਨ ਲੇਡੀ ਸ਼੍ਰੀਮਤੀ ਅਰੁਣਾ ਅਰੋੜਾ ਜੀ ਔਰ ਨਾਲ ਸ਼ੈਲਜਾ ਅਗਰਵਾਲ ਜੀ ਔਰ ਸ਼ਾਲੂ ਵਾਲੀਆ ਜੀ ਔਰ ਨਾਹਰ ਸਾਹਿਬ ਤੇ ਗੁਰਜਿੰਦਰ ਸਿੰਘ ਜੀ, ਇਹਨਾਂ ਨੇ ਜੋ ਹਸਪੀਟਲਸ ਤੋਂ ਟੀਮ ਐਨਐਚ ਤੋਂ ਦੇਖ ਰਿਹਾ, ਹੋਰ ਹਸਪੀਟਲਸ ਤੋਂ ਆਣ ਕੇ ਇੱਥੇ ਜੋ ਬਲੱਡ ਦਾ ਕੈਂਪ ਲਾਇਆ ਔਰ ਸ਼ੂਗਰ ਚੈੱਕ ਕਰਨ ਦਾ ਕੈਂਪ ਲਾਇਆ ਆ, ਇਹ ਇੱਕ ਛੋਟਾ ਕੈਂਪ ਨਹੀਂ, ਬਹੁਤ ਵੱਡਾ ਕੰਮ ਹੈ। ਕਹਿਣਾ ਬੜਾ ਸੌਖਾ ਹੁੰਦਾ ਤੇ ਕਰਨਾ ਬੜਾ ਔਖਾ ਹੁੰਦਾ ਆ। ਮੈਂ ਵੀ ਅਕਸਰ ਬਲੱਡ ਦਿੰਦਾ ਹੀ ਰਹਿੰਦਾ ਹੈਗਾ ਆ, ਕਿਤੇ ਵੀ ਜ਼ਰੂਰਤ ਕਿਸੇ ਨੂੰ ਪੈਂਦੀ ਆ ਤੇ ਮੈਂ ਨਾ ਰਾਤ ਦੇਖਦਾ ਨਾ ਦਿਨ ਦੇਖਦਾ ਆ। ਤੇ ਅੱਜ ਜੋ ਅ, ਹੁਣੇ ਅਭਿਸ਼ੇਕ ਗੁਪਤਾ ਜੀ ਨਾਲ ਗੱਲ ਹੋਈ ਸੀਗੀ, ਉਹਨਾਂ ਦੱਸਿਆ ਕਿ ਜੋ ਪਹਿਲਗਾਮ ਦੇ ਵਿੱਚ ਆ ਜਿਹੜੀ ਘਟਨਾ ਹੋਈ ਆ ਤੇ ਉਸ ਨੂੰ ਮੱਦੇਨਜ਼ਰ ਰੱਖ ਕੇ ਹਰ ਬੰਦੇ ਨੇ ਆਪਣੇ ਆਪਣੇ ਹਿਸਾਬ ਦੇ ਨਾਲ, ਕਿਸੇ ਨੇ ਕੈਂਡਲ ਮਾਰਚ ਕੀਤਾ, ਕਿਸੇ ਨੇ ਪੁਤਲਾ ਫੂਕਿਆ, ਕਿਸੇ ਨੇ ਕੁਝ ਕੀਤਾ। ਤੇ ਅੱਜ ਜੋ ਅਭਿਸ਼ੇਕ ਗੁਪਤਾ ਜੀ ਨੇ ਕੰਮ ਕੀਤਾ ਆ, ਇਹ ਬਹੁਤ ਹੀ ਬਾ ਕਮਾਲ ਕੰਮ ਹੈ ਔਰ ਪ੍ਰਮਾਤਮਾ ਇਹਨਾਂ ਨੂੰ ਐਦਾਂ ਹੀ ਹੌਸਲਾ ਦਿੰਦਾ ਰਵੇ ਤੇ ਐਦਾਂ ਹੀ ਇਹ ਕੈਂਪ ਲਗਾਉਂਦੇ ਰਹਿਣ ਔਰ ਇਹਨਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੋਵੇ, ਤਨ ਮਨ ਧਨ ਦੇ ਨਾਲ ਅਸੀਂ ਇਹਨਾਂ ਦੇ ਨਾਲ ਆ। ਸਾਡੇ ਨਾਲ ਸਾਡੇ ਸ਼੍ਰੀਮਤੀ ਅਰੁਣਾ ਅਰੋੜਾ ਕੌਂਸਲਰ ਸਾਹਿਬਾਨ ਔਰ ਠਾਕੁਰ ਸਾਹਿਬ, ਇਹਨਾਂ ਨੂੰ ਮਾਡਲ ਟਾਊਨ ਦੇ ਕਿਸੇ ਵੀ ਕੰਮ 'ਚ ਬੁਲਾ ਲਓ ਔਰ ਇਹ ਕਦੀ ਨਹੀਂ ਨੰਨਾ ਤੇ ਇਹਨਾਂ ਦੇ ਮੂੰਹ 'ਚੋਂ ਸੁਣਿਆ ਹੀ ਨਹੀਂ ਹੈਗਾ ਕਦੀ ਵੀ। ਅੱਜ ਵੀ ਕੁਝ ਦੇਰ ਪਹਿਲਾਂ ਗੱਲ ਹੋਈ ਹੈ ਮੈਡਮ ਨਾਲ ਤੇ ਉਹ ਕਹਿੰਦੇ ਜੀ ਅਸੀਂ ਪੰਜ ਦਸ ਮਿੰਟ ਚ ਆ ਗਏ। ਇਹ ਨਹੀਂ ਕਿਹਾ ਕਿ ਮੈਂ ਸਤਕਾ ਸਤਸੰਗ ਚੱਲੇ ਆ ਜਾਂ ਕਿਤੇ ਚੱਲੇ ਆ। ਉਹ ਕਹਿੰਦੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ, ਆਹ ਵਾਲਾ ਕੰਮ ਹੈ ਜਿਹੜਾ ਖੂਨਦਾਨ ਦਾ ਕੈਂਪ ਆ।
ਬਹੁਤ ਵੱਡੀ ਸੇਵਾ।
ਬਹੁਤ ਬਹੁਤ ਧੰਨਵਾਦ ਆ।
ਬਹੁਤ ਵੱਡੀ ਸੇਵਾ ਜੀ।
ਭਾਜੀ, ਇਹ ਤੋਂ ਵੱਡੀ ਸੇਵਾ ਹੈ ਹੀ ਕੋਈ ਨਹੀਂ। ਇਹੀ ਸੇਵਾ ਦਾ ਜਿਹੜਾ ਫਲ ਹੈ ਪ੍ਰਮਾਤਮਾ ਇਹਨਾਂ ਨੂੰ ਦੇ ਰਿਹਾ ਆ। ਤੇ ਹਰ ਵਾਰ ਚਾਹੇ ਕੁਝ ਵੀ ਹੁੰਦਾ ਆ, ਕੌਂਸਲਰ ਕਿਹਨਾਂ ਨੂੰ ਚੁਣਦੇ ਨੇ ਮਾਡਲ ਟਾਊਨ 'ਚ? ਸ਼੍ਰੀਮਤੀ ਅਰੁਣਾ ਅਰੋੜਾ ਜੀ ਤੇ ਬਲਰਾਜ ਠਾਕੁਰ ਜੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਦੁਨੀਆ ਕਹਿੰਦੀ ਹੈ, ਪਬਲਿਕ ਕਹਿੰਦੀ ਹੈ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਆ ਕੌਂਸਲਰ ਸਾਹਿਬ ਔਰ ਸ਼੍ਰੀਮਤੀ ਅਰੁਣਾ ਅਰੋੜਾ ਜੀ, ਜੋ ਕਿ ਇਹਨਾਂ ਨੂੰ ਇੱਕ ਆਇਰਨ ਲੇਡੀ ਦਾ ਖਿਤਾਬ ਦਿੱਤਾ ਗਿਆ ਆ। ਅਭਿਸ਼ੇਕ ਗੁਪਤਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਔਰ ਮਾ- ਮਾਡਲ ਟਾਊਨ ਸ਼ਾਪਕੀਪਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਸਾਡੇ ਨਾਲ ਮਾਡਲ ਟਾਊਨ ਤੋਂ ਕਾਉਂਸਲਰ ਅਰੁਣਾ ਜੀ ਨੇ। ਹਾਂ ਮੈਮ, ਸਤਿ ਸ਼੍ਰੀ ਅਕਾਲ।
ਅ, ਸਤਿ ਸ਼੍ਰੀ ਅਕਾਲ।
ਮੈਮ, ਜਿੱਦਾਂ ਕਿ ਆਪਣੇ ਅ, ਗੁਪਤਾ ਜੀ ਕੋਲੋਂ ਕੈਂਪ ਲਗਾਇਆ ਗਿਆ ਜੀ, ਇਹਦੇ ਬਾਰੇ ਕੁਝ ਕਹੋ।
ਅ, ਪਹਿਲੇ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਸਾਡੇ ਬੱਚਿਆਂ ਤਰ੍ਹਾਂ ਹੈ ਔਰ ਜੋ ਇਹਨੇ ਅੱਜ ਕੰਮ ਕਰ ਦਿੱਤਾ ਹੈ, it's very difficult, ਲੇਕਿਨ ਕਹਿੰਦੇ ਕੁਝ ਵੀ ਕੰਮ ਇੰਪੋਸੀਬਲ ਨਹੀਂ ਹੈ, ਕੁਝ ਵੀ ਡਿਫਿਕਲਟ ਨਹੀਂ, ਅਗਰ ਤੁਹਾਡੇ ਮਨ ਦੇ ਵਿੱਚ ਕਰਨ ਦੀ ਇੱਛਾ ਹੈ। ਤੇ ਇਸ ਬੱਚੇ ਨੂੰ ਉਹਨੇ ਕਰਕੇ ਦਿਖਾਇਆ ਹੈ। ਸਭ ਤੋਂ ਵੱਡਾ ਕੰਮ ਜਿਹੜਾ ਇਹਨੇ ਕੀਤਾ ਹੈ ਕਿ ਜਿਹੜਾ ਅਸੀਂ ਪਹਿਲਗਾਮ ਦੇ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਵੀ ਪਰਮਾਤਮਾ ਕੋਲ ਚਲੇ ਗਏ, ਉਹਨਾਂ ਨੂੰ ਸਮਰਪਿਤ ਕਰਨਾ। ਔਰ ਖੂਨਦਾਨ ਇੱਕ ਇਸ ਤਰ੍ਹਾਂ ਦਾ ਦਾਨ ਹੈ ਜਿਸ ਦੇ ਨਾਲ ਕਈ ਜੀਵਨ ਬਚਦੇ, ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਹੈ, ਅ, ਸਾਡੇ ਠਾਕੁਰ ਸਾਹਿਬ ਨੇ ਵੀ ਦੱਸਿਆ ਹੈ, ਜ਼ਿਆਦਾ ਮੈਂ ਐਕਸਪਲੇਨ ਨਹੀਂ ਕਰਾਂਗੀ, ਲੇਕਿਨ ਮੈਂ ਸਾਰਿਆਂ ਨੂੰ ਇੱਕ ਮੈਸੇਜ ਇਹੀ ਦਊਂਗੀ, ਕਿਉਂਕਿ ਸਾਰੇ ਇਸ ਸਮੇਂ ਸੁਣ ਰਹੇ ਹੋਣਗੇ, ਸੰਡੇ ਦਾ ਦਿਨ ਹੈ, ਛੁੱਟੀ ਦਾ ਦਿਨ ਹੈ। ਔਰ ਬਲੱਡ ਜਦੋਂ ਅਸੀਂ ਡੋਨੇਟ ਕਰਦੇ ਹਾਂ, ਚੌਵੀ ਆਵਰਸ ਦੇ ਵਿੱਚ ਵੀ ਉਹ ਸਾਡਾ ਬਲੱਡ ਤੇ ਬਣਦਾ ਹੀ ਹੈ, ਲੇਕਿਨ ਸਾਡੇ ਅੰਦਰ ਦੀਆਂ ਕਈ ਜਿਹੜੀਆਂ ਬਿਮਾਰੀਆਂ ਉਹਨੂੰ ਖਤਮ ਵੀ ਕਰਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਇਹੀ ਹੱਥ ਜੋੜ ਕੇ ਰਿਕੁਐਸਟ ਕਰੂੰਗੀ ਕਿ ਆਓ, ਕਿਉਂਕਿ ਇਕੱਲਾ ਇਨਸਾਨ ਜ਼ਿੰਦਗੀ 'ਚ ਕੋਈ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਸਾਰੇ ਮਿਲ ਜੁਲ ਕੇ ਇਕੱਠੇ ਹੋ ਕੇ ਨਹੀਂ ਚੱਲਦੇ। ਅ, ਹੁਣੇ ਦੁੱਗਲ ਸਾਹਿਬ ਬਹੁਤ ਤਾਰੀਫ ਕਰ ਰਹੇ ਸੀ, ਲੇਕਿਨ ਮੈਂ ਇਸ ਲਈ ਹਮੇਸ਼ਾ ਪਰਮਾਤਮਾ ਦਾ ਦਿਨ ਰਾਤ ਸ਼ੁਕਰਾਨਾ ਕਰਦੀ ਹਾਂ ਕਿ ਜਿਨ੍ਹਾਂ ਨੇ ਇੰਨੀ ਤਾਕਤ ਦੇ ਰਿਹਾ ਮੈਨੂੰ, ਜਿਹੜੇ ਮੈਨੂੰ ਸ਼ਕਤੀ ਦੇ ਰਹੇ ਆ, ਜਿਹੜੇ ਮੈਨੂੰ ਇੰਸਪਾਇਰ ਕਰ ਰਹੇ ਆ ਕੰਮ ਕਰਨ ਲਈ। ਔਰ ਮੈਂ ਹਮੇਸ਼ਾ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ, ਮੈਂ ਆਪਣੇ ਅੰਤਿਮ ਸਵਾਸ ਤੱਕ ਮੈਂ ਆਪਣੇ ਸਮਾਜ ਦੀ ਸੇਵਾ ਕਰਦਾ ਦੀ ਕਰਦੀ ਰਵਾਂ, ਕਿਉਂਕਿ ਸਾਡਾ ਇਹ ਸਰੀਰ ਜਿਹੜਾ ਇਹ ਤੇ ਕਿਸੇ ਕੰਮ ਦਾ ਨਹੀਂ ਹੈ। ਜਿੰਨਾ ਸਾਡੇ ਕੋਲੋਂ ਪਰਮਾਤਮਾ ਦਾ ਨਾਮ ਲਿਆ ਜਾ ਸਕੇ, ਜਿੰਨੀ ਸਾਡੇ ਕੋਲ ਸੇਵਾ ਕੀਤੀ ਜਾ ਸਕੇ, ਉਹ ਸਾਡੇ ਲਈ ਬਹੁਤ ਹੀ ਘੱਟ ਹੈ। ਅਭਿਸ਼ੇਕ ਜੀ, ਚੌਵੀ ਆਵਰਸ ਕਿਸੇ ਵੀ ਦਿਨ ਜਦੋਂ ਵੀ ਤੁਹਾਨੂੰ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ। ਔਰ ਦੁੱਗਲ ਸਾਹਿਬ, ਅ, ਇਹਨਾਂ ਨੂੰ ਵੀ ਜਦੋਂ ਆਵਾਜ਼ ਲਗਾਈ ਦੀ ਹੈ, ਇਹ ਵੀ ਜਦੋਂ ਵੀ ਚਾਹੇ ਰਾਤ ਹੋਵੇ, ਦਿਨ ਹੋਵੇ। ਬਲਰਾਜ ਠਾਕੁਰ ਜੀ ਹੈ, ਮੇਰੀਆਂ ਛੋਟੀਆਂ ਭੈਣਾਂ, ਅ, ਸ਼ੈਲਜਾ ਵੱਡੀ ਹੋਏਗੀ ਸ਼ਾਇਦ, ਬਟ ਮੈਂ ਹਮੇਸ਼ਾ ਇਹਨਾਂ ਨੂੰ ਛੋਟਾ ਹੀ ਸਮਝਦੀ ਹਾਂ, ਕਿਉਂਕਿ ਸ਼ੈਲਜਾ ਸ਼ਾਲੂ ਦਾ ਸਾਡਾ ਇੱਕ ਬਹੁਤ ਅੱਛਾ ਗਰੁੱਪ ਹੈ, ਅਸੀਂ ਅਕਸਰ ਇਕੱਠੇ ਹੁੰਦੇ ਰਹਿੰਦੇ ਹਾਂ। ਔਰ ਇਸ ਤਰ੍ਹਾਂ ਹੀ ਆਓ ਇਕੱਠੇ ਮਿਲ ਕੇ ਅਸੀਂ ਸਮਾਜ ਦੀ ਸੇਵਾ ਕਰੀਏ ਔਰ ਆਪਣੇ ਪੰਜਾਬ ਨੂੰ ਅਸੀਂ ਵਰਲਡ ਦੇ ਵਿੱਚ ਅੱਗੇ ਲੈ ਕੇ ਜਾਈਏ।
Classic, classic.
ਧੰਨਵਾਦ।
Welcome.
ਸਾਡੇ ਨਾਲ ਸਿਵਲ ਹਸਪੀਟਲ ਤੋਂ ਡਾਕਟਰ ਪਰਮਵੀਰ ਜੀ ਨੇ, ਜੋ ਬਲੱਡ ਕੈਂਪ ਦੇ ਵਿੱਚ ਇਸ ਵੇਲੇ ਡਿਊਟੀ ਦੇ ਰਹੇ ਨੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਸਰ, ਜਿਸ ਤਰ੍ਹਾਂ ਬਲੱਡ ਲੋਕ ਦਾਨ ਕਰਦੇ ਆ, ਉਹ ਕਿੰਨੇ ਘੰਟੇ 'ਚ ਪੂਰਾ ਹੋ ਜਾਂਦਾ?
ਜਿਹੜਾ ਦੇਖੋ ਬਲੱਡ ਡੋਨੇਸ਼ਨ ਹੈਗੀ ਹੈ ਨਾ, ਪਹਿਲੀ ਗੱਲ ਤਾਂ ਇਹਦਾ ਜਿਹੜਾ ਵੋਲਿਊਮ ਹੁੰਦਾ ਹੈ ਉਹ ਚੌਵੀ ਘੰਟੇ ਦੇ ਵਿੱਚ ਰਿਪਲੇਸ ਹੋ ਜਾਂਦਾ ਹੈ। ਜਿਹੜੇ ਸੈਲੂਲਰ ਕੰਪੋਨੈਂਟਸ ਹੁੰਦੇ ਉਹਨੂੰ ਥੋੜਾ ਟਾਈਮ ਲੱਗ ਜਾਂਦਾ ਹੈ। ਤਾਂ ਇਸ ਲਈ ਆਪਾਂ ਜਿਹੜਾ ਆਪਾਂ ਡੋਨੇਸ਼ਨ ਹੁੰਦੀ ਹੈ, ਇੱਕ ਡੋਨੇਸ਼ਨ ਤੇ ਦੂਸਰੀ ਡੋਨੇਸ਼ਨ ਦੇ ਵਿੱਚ ਤਿੰਨ ਮਹੀਨੇ ਦਾ ਗੈਪ ਹੋਣਾ ਚਾਹੀਦਾ, ਜੋ ਗਾਈਡਲਾਈਨਸ ਕਹਿੰਦੀਆਂ ਨੇ।
ਤੇ ਸਰ, ਜਿਹੜਾ ਬਲੱਡ ਡੋਨੇਟ ਕਰਦਾ ਬੰਦਾ, ਉਹ ਉਹਦੀ ਜਿਹੜੀ ਜਾਂਚ ਕੀਤੀ ਜਾਂਦੀ, ਕਿਹੜੀ ਕਿਹੜੀ ਚੀਜ਼ਾਂ ਦੀ ਹੁੰਦੀ?
ਸਾਡੇ ਕੋਲ ਪ੍ਰੀ ਡੋਨੇਸ਼ਨ ਕਾਉਂਸਲਿੰਗ ਹੁੰਦੀ ਹੈ। ਮੇਰੇ ਨਾਲ ਕਾਉਂਸਲਰ ਬੈਠੇ ਨੇ ਸਾਡੇ ਡਿਪਾਰਟਮੈਂਟ ਦੇ ਅਜੇ ਜੀ। ਇਹ ਪੂਰੀ ਮੈਡੀਕਲ ਹਿਸਟਰੀ ਲੈਂਦੇ ਨੇ। ਅਗਰ ਪੇਸ਼ੈਂਟ, ਡੋਨਰ ਸੌਰੀ, ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਕੇਸ਼ਨ ਲੈ ਰਿਹਾ, ਉਹਦੀ ਕੋਈ ਮੈਡੀਕਲ ਹਿਸਟਰੀ ਹੈ, ਉਹ ਫਿਟ ਹੈਗਾ ਕਿ ਨਹੀਂ ਡੋਨੇਸ਼ਨ ਵਾਸਤੇ, ਉਹਦੀ ਪ੍ਰੀ ਡੋਨੇਸ਼ਨ ਕਾਉਂਸਲਿੰਗ ਕਰਨ ਦੇ ਬਾਅਦ ਹੀ ਉਹ ਡੋਨੇਟ ਕਰ ਸਕਦਾ ਹੈਗਾ। ਵੈਸੇ ਜੋ ਐਲੀਜੀਬਿਲਟੀ ਹੈ ਸਾਡੇ ਕੋਲ, ਉਹਦਾ ਹੀਮੋਗਲੋਬਿਨ ਘੱਟੋ ਘੱਟ ਸਾਢੇ ਬਾਰਾਂ ਗ੍ਰਾਮ ਹੋਣਾ ਚਾਹੀਦਾ ਹੈ ਡੋਨੇਟ ਕਰਨ ਲਈ ਔਰ ਏਜ ਘੱਟੋ ਘੱਟ ਉਹਦੀ ਅਠਾਰਾਂ ਤੋਂ ਸੱਠ ਸਾਲ ਦੇ ਵਿੱਚ ਹੋਣੀ ਚਾਹੀਦੀ ਹੈਗੀ ਹੈ ਤੇ weight ਘੱਟੋ ਘੱਟ ਪੰਤਾਲੀ ਕੇਜੀ ਹੋਣਾ ਚਾਹੀਦਾ ਹੈ।
ਤੇ ਸਰ, ਆਪਣਾ ਇਸ ਵੇਲੇ ਜਿਹੜਾ ਕਿੰਨੇ ਕਿੰਨੇ ਕੁ ਬੰਦਿਆਂ ਨੇ ਡੋਨੇਟ ਕਰਤਾ?
ਫਿਲਹਾਲ ਸਾਡੇ ਕੋਲ ਦਸ ਡੋਨਰ ਹੈ ਜਿਨ੍ਹਾਂ ਦਾ ਅਸੀਂ ਕਰ ਚੁੱਕੇ ਹੈਗੇ ਆ। ਦੋ ਡੋਨਰ ਹੋਰ ਸੀਗੇ ਜੋ ਵਿਲਿੰਗ ਸੀਗੇ ਡੋਨੇਟ ਕਰਨ ਦੇ, ਬਟ ਅਨਫੋਰਚੂਨੇਟਲੀ ਉਹ ਮੈਡੀਕਲੀ ਫਿਟ ਨਹੀਂ ਪਾਏ ਗਏ, ਤਾਂ ਅਸੀਂ ਉਹਨਾਂ ਨੂੰ ਡੈਫਰ ਕਰ ਦਿੱਤਾ ਗਾਈਡਲਾਈਨਸ ਦੇ ਅਕੋਰਡਿੰਗ।
ਧੰਨਵਾਦ।
Thank you.
Meena madam, ਇਹਨੂੰ ਆਪਣੇ ਵਾਲੇ ਪਾਸੇ ਕਰੋ ਉਧਰ।
ਰਿਪੋਰਟ ਵੀ ਦੇ ਦੀ ਹੱਥ। ਠੀਕ ਹੈ।
ਬਾਂਕੇ ਲਾਲ।
ਤੂੰ ਮੈਨੂੰ ਕੈਮਰਾ ਦੇ ਦਿੱਤਾ, ਕੈਮਰੇ ਤੋਂ ਬਣਾ ਜੀ।
ਬਾਹਰ ਲਓ ਜੀ, ਆ ਜਾਓ ਭਾਜੀ, ਯਾਰ ਸਾਡੇ ਤੋਂ ਡਰਦੇ ਆ।
ਅੱਛਾ, ਉਹ ਲਵਾ ਲਿਆ।
ਤੇ ਮੈਂ ਬਸ ਇਹ ਪੇ ਲੰਮੇ ਉਹ ਵਿੱਚ ਪਾ ਕੇ।